ਸਤਿ ਸ਼੍ਰੀ ਅਕਾਲ ਜੀ, NewsAsiaPunjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਮੈਂ ਔਰ ਰਵਿੰਦਰ ਸਿੰਘ ਜੀ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਏ ਹਾਂ ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਗੋਲਡਨ ਮਿਲਕ ਦੀ। ਵੈਸੇ ਤਾਂ ਰਵਿੰਦਰ ਸਿੰਘ ਜੀ ਦੁੱਧ ਤੋਂ ਮਨਾ ਕਰਦੇ ਨੇ, ਦੁੱਧ ਬਾਰੇ ਅਕਸਰ ਕਹਿੰਦੇ ਨੇ ਵੀ ਦੁੱਧ ਪੀਣਾ ਜਿਹੜਾ ਉਹ ਹਾਨੀਕਾਰਕ ਹੈ, ਮਿਲਕ ਪ੍ਰੋਡਕਟ ਤੋਂ ਵੀ ਜਿਹੜਾ ਈਵਨ then ਮਨਾ ਕਰ ਦਿੱਤਾ ਜਾਂਦਾ ਵੀ ਮਿਲਕ ਪ੍ਰੋਡਕਟ ਵੀ ਸਾਡੇ ਲਈ ਠੀਕ ਨਹੀਂ ਹੈਗੇ। ਸਿਰਫ ਇੱਕ ਦੇਸੀ ਘਿਓ ਬਾਰੇ, ਉਹ ਵੀ ਦੇਸੀ ਗਾਂ ਦੇ ਦੇਸੀ ਘਿਓ ਬਾਰੇ ਥੋੜ੍ਹੀ ਛੂਟ ਦਿੰਦੇ ਨੇ, ਅਦਰਵਾਈਜ਼ ਇਹ ਕਹਿੰਦੇ ਨੇ ਵੀ ਮਿਲਕ ਪ੍ਰੋਡਕਟ ਸਾਰੇ ਹੀ ਜਿਹੜੇ ਨੇ ਉਹ ਖਰਾਬੀ ਕਰਦੇ ਨੇ।
ਜੀ।
ਪਰ ਗੋਲਡਨ ਮਿਲਕ, ਗੋਲਡਨ ਦੇ ਨਾਲ ਮਿਲਕ, ਯਾਨੀ ਕਿ ਕੁਝ ਸਮਝ ਨਹੀਂ ਆਈ। ਰਵਿੰਦਰ ਜੀ, ਤੁਹਾਡਾ NewsAsiaPunjabi ਤੇ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ ਤੇ ਮੇਰੇ ਦਰਸ਼ਕਾਂ ਵੱਲੋਂ।
ਜੀ
ਤੇ ਰਵਿੰਦਰ ਜੀ, ਗੋਲਡਨ ਮਿਲਕ ਇਹ ਤੁਹਾਡੇ ਤੇ ਤੁਹਾਡੇ ਕਰੈਕਟਰ ਦੇ ਨਾਲ ਇਹ ਵਰਡ ਮੇਲ ਨਹੀਂ ਖਾਂਦਾ।
ਬਿਲਕੁਲ ਜੀ ਕੁਲਵੰਤ ਜੀ, ਹਾਂਜੀ, ਤਾਂ ਹੀ ਆਪਾਂ ਇਹਨੂੰ ਆਪਣੇ ਕਰੈਕਟਰ 'ਚ ਰੱਖਾਂਗੇ। ਆਪਾਂ ਆਪਣੇ ਕਰੈਕਟਰ ਤੋਂ ਬਾਹਰ ਨਹੀਂ ਜਾਣਾ ਕਦੇ ਵੀ, ਆਪਣੀ ਆਦਤ ਹੈ।
ਹੂੰ
ਮਗਰ ਆਪਾਂ ਇੱਕ ਇਹੋ ਜਿਹੀ ਚੀਜ਼ ਦੀ ਰੈਸਪੀ ਸਿਖਾਵਾਂਗੇ ਅੱਜ ਲੋਕਾਂ ਨੂੰ ਜਿਹਦੇ ਨਾਲ ਜਿਵੇਂ ਆਪਾਂ ਕਹਿੰਦੇ ਹਾਂ ਬਹੁਮੂଲ୍य ਫਾਇਦੇ ਨੇ, ਕਿ ਇੰਨੇ ਫਾਇਦੇ ਨੇ, ਤੇ ਜਿਵੇਂ ਕਿ ਤੁਹਾਡਾ ਟੈਂਪਰੇਚਰ ਚੱਲ ਰਿਹਾ ਅੱਜ ਕੱਲ੍ਹ, ਉਸ 'ਚ ਤੁਸੀਂ ਮਜ਼ਾ ਵੀ ਲਓ, Health ਵੀ ਠੀਕ ਕਰੋ ਤੇ ਬੱਲੇ ਬੱਲੇ ਕਰੋ।
ਹੂੰ ਹੂੰ ਹੂੰ
ਉਹ ਚੀਜ਼ ਸਿਖਾਵਾਂਗੇ ਜੀ ਅੱਜ।
ਕਿਆ ਬਾਤ ਹੈ। ਤੇ ਦੁੱਧ ਦੁੱਧ ਹੀ ਹੋਏਗਾ ਕਿ ਦੁੱਧ ਦੀ ਜਗ੍ਹਾ ਤੇ ਕੁਝ ਹੋਰ ਹੀ ਹੋਏਗਾ?
ਜੀ ਸਿਖਾਵਾਂਗੇ ਜੀ, ਪੂਰਾ ਸਿਖਾਵਾਂਗੇ, ਹੌਲੀ ਹੌਲੀ ਸਾਰੀ ਗੱਲ ਤੇ ਜਾਵਾਂਗੇ। ਦੇਖੋ, ਹਾਂ
ਠੀਕ ਹੈ, ਤੇ ਸਭ ਤੋਂ ਪਹਿਲਾਂ ਇਹਦੀ ਇਹ ਦੱਸੋ ਵੀ ਰਿਕੁਆਇਰਡ ਚੀਜ਼ਾਂ ਕਿਹੜੀਆਂ-ਕਿਹੜੀਆਂ ਹੋਣਗੀਆਂ ਤਾਂ ਕਿ ਪਹਿਲਾਂ ਆਪਾਂ ਨੂੰ ਉਹ ਪਤਾ, ਇਨਗਰੀਡੀਐਂਟਸ ਪਤਾ ਲੱਗਣ।
ਠੀਕ ਹੈ, ਪਹਿਲਾ ਇੰਗਰੀਡੀਐਂਟ ਹੈ ਜੀ ਪਾਣੀ।
ਹੂੰ
ਦੂਜਾ ਇੰਗਰੀਡੀਐਂਟ ਹੈ ਟਰਮਰਿਕ, ਅਗਰ ਉਹ ਲੱਕੜਾਂ ਟਰਮਰਿਕ ਹੋਵੇ ਤਾਂ ਬਹੁਤ ਵਧੀਆ। ਤੀਜਾ ਇੰਗਰੀਡੀਐਂਟ ਹੈ ਜੀ ਕਾਲੀ ਮਿਰਚ ਵੀ ਸਾਬਤ ਪੀਸੀ ਹੋਈ, ਸਾਬਤ ਨੂੰ ਪੀਸਾਂਗੇ ਆਪਾਂ ਤਾਜੀ ਤਾਜੀ ਨੂੰ।
ਹਲਦੀ। ਹੂੰ ਹੂੰ
ਅਗਲੀ ਚੀਜ਼ ਹੈ ਜਿੰਜਰ ਪੇਸਟ, ਆਪਣੇ ਅਦਰਕ ਦੀ ਪੇਸਟ ਬਣਾਈ।
ਹੂੰ ਅਦਰਕ ਅਦਰਕ ਦਾ ਪੇਸਟ ਬਣਾ।
ਹਾਂਜੀ ਹਾਂਜੀ, ਤੇ ਦੁੱਧ ਦਾ ਤੁਹਾਨੂੰ ਪਤਾ ਮੇਰੇ ਕੋਲ ਤਿੰਨ ਚਾਰ ਆਪਸ਼ਨ ਹੁੰਦੀਆਂ ਨੇ, ਉੱਥੇ ਪਹੁੰਚਾਂਗੇ। ਮਗਰ ਅਗਲੀ ਚੀਜ਼ ਹੈ ਜਿਹੜੀ ਆਪਣੀ ਹੈ ਕਾਰਡਮਨ, ਜਿਹਨੂੰ ਆਪਾਂ ਕਹਿੰਦੇ ਛੋਟੀ ਇਲਾਇਚੀ ਪੀਸੀ ਹੋਈ। ਤੇ ਲਾਸਟ ਚੀਜ਼ ਹੈ ਸਿਨੇਮਨ, ਜਿਹਨੂੰ ਦਾਲਚੀਨੀ ਕਹਿੰਦੇ ਉਹ।
ਬਿਲਕੁਲ। ਹੂੰ ਹੂੰ
ਠੀਕ ਹੈ ਜੀ। ਹੁਣ ਦੁੱਧ ਤਿੰਨ ਤਰੀਕੇ ਦੇ ਯੂਜ਼ ਕਰੇ ਜਾ ਸਕਦੇ ਆ। ਹੁਣ ਕਈ ਲੋਕੀ ਨੇ ਜਿਹੜੇ ਕਹਿੰਦੇ ਕੁਲਵੰਤ ਵੀ ਗੱਲ ਚੰਗੀ ਸੋਹਣੀ ਕਰਦਾ, ਰਵਿੰਦਰ ਵੀ ਗੱਲ ਸੋਹਣੀ ਕਰਦਾ, ਮਗਰ ਇਹਨਾਂ ਦੀ ਗੱਲ ਥੋੜ੍ਹੀ ਮੰਨ ਲੈਂਦੇ ਆ, ਉਹ ਦੁੱਧ ਵੀ ਪੀ ਜਾਂਦੇ ਆ, ਹਨਾ, ਉਹ ਥੋੜ੍ਹੀ ਮੰਨ ਲੈਂਦੇ ਆ।
ਹੂੰ ਹੂੰ
ਜੇ ਤਾਂ ਤੁਸੀਂ ਉਸ ਕੈਟਾਗਰੀ ਵਾਲੇ ਹੋ, ਜੇ ਤੁਹਾਨੂੰ ਆਰਗੈਨਿਕ ਗਾਂ ਦਾ ਦੁੱਧ ਮਿਲਦਾ, ਏ ਟੂ ਗਾਂ ਦਾ ਆਰਗੈਨਿਕ, ਬ੍ਰਾਹਮਣ ਗੀਰ ਸਾਹੀਵਾਲ ਆਰਗੈਨਿਕ, ਫੇਰ ਵਰਤਣਾ, ਵਰਨਾ ਮੈਂ ਕਹੂੰਗਾ ਨਹੀਂ।
ਹੂੰ ਹੂੰ
ਮੇਰੇ ਕੋਲ ਦੋ ਅਲੱਗ ਤਰੀਕੇ ਨੇ, ਆਲਮੰਡ ਮਿਲਕ ਜਾਂ ਕੋਕੋਨਟ ਮਿਲਕ। ਜਿਹੜੀ ਰੈਸਪੀ ਹੈ ਸਭ ਤੋਂ ਸਵਾਦ ਲੱਗਦੀ ਹੈ ਕੋਕੋਨਟ ਮਿਲਕ ਨਾਲ। ਹੁਣ ਰੈਸਪੀਆਂ 'ਚ ਰੈਸਪੀ ਹੈ ਕੋਕੋਨਟ।
ਹੂੰ
ਕੁਲਵੰਤ ਜੀ ਮੈਂ ਦੱਸ ਦਿੰਦਾ, ਮੇਰੇ ਘਰੇ ਚਾਹ ਕਿਵੇਂ ਬਣਦੀ ਹੈ ਜਦ ਅਮਨ ਤੇ ਮੈਂ ਚਾਹ ਪੀਂਦੇ ਹਾਂ ਇੰਡੀਆ 'ਚ, ਉਰੇ ਤਾਂ ਸਾਡੇ ਕੋਲ ਆਪਸ਼ਨ ਹੋਰ ਸੋਹਣੀ ਹੈ।
ਹੂੰ ਹੂੰ
ਅਸੀਂ ਜਿਹਨੂੰ ਆਪਾਂ ਕਹਿੰਦੇ ਗਿਰੀ ਨਹੀਂ ਕਹਿੰਦੇ, ਨਾਰੀਅਲ ਗਿਰੀ, ਖੋਪਾ ਲਿਆਉਂਦੇ ਹਾਂ ਅਸੀਂ, ਉਹਨੂੰ ਤੋੜ ਕੇ ਉਹਦਾ ਪਾਣੀ ਕੱਢ ਕੇ ਰੱਖ ਲਈਦਾ।
ਹੂੰ
ਫਿਰ ਮੈਂ ਖੋਪੇ ਨੂੰ ਮੈਂ ਆਪਣੇ ਹੱਥਾਂ ਨਾਲ ਬੜੀ ਵਾਰ ਸਿੱਟਾ ਸੱਟਾਂ ਖਾਈਆਂ, ਉਹਨੂੰ ਕੱਢ ਕੇ ਨਾ ਵਿੱਚੋਂ ਕੱਢ ਲੈਂਦਾ। ਕੁਲਵੰਤ ਜੀ, ਉਹਦੇ ਨਾਲ ਛੋਟੇ ਛੋਟੇ ਪੀਸ ਕੱਟ ਕੇ ਨਾ ਛੋਟੇ ਬਲੈਂਡਰ 'ਚ ਪਾ ਕੇ, ਸਾਡੇ ਕੋਲ ਫੂਡ ਪ੍ਰੋਸੈਸਰ ਹੈ, ਉਸ ਥੋੜਾ ਪਾਣੀ ਪਾ ਕੇ ਉਹਨੂੰ ਰਗੜ ਦਿੰਦੇ ਹਾਂ ਖਾਸਾ, ਫਿਰ ਥੋੜਾ ਪਾਣੀ ਪਾ ਰਗੜੀ ਨੇ, ਐਂ ਸਾਰਾ ਖੋਪਾ ਨਾ ਪੇਸਟ ਬਣਾ ਲੈਂਦੇ ਅਸੀਂ, ਲਿਕੁਇਡ ਹੀ ਪੇਸਟ। ਫਿਰ ਮਲਮਲ ਦਾ ਕੱਪੜਾ ਲੈ ਕੇ ਹੈਨਾ ਇਹਨੂੰ ਉਸ ਚ ਪਾ ਕੇ ਨਾ ਸਕੁਈਜ਼ ਕਰਕੇ ਇਹਨੂੰ ਕਹਿੰਦੇ ਕੋਕੋਨਟ ਮਿਲਕ। ਇਹ ਬਹੁਤ ਵਧੀਆ ਕੁਆਲਿਟੀ ਦੀ ਚੀਜ਼ ਹੈ। ਇਹਦੇ 'ਚ ਥੋੜਾ ਜਿਹਾ ਲੈਕਟੋਸ ਹੁੰਦਾ, ਸੌਰੀ ਲੈਕਟੋਸ ਕਿਹੜਾ, ਥੋੜਾ ਥੋੜਾ ਫਰਕਟੋਸ ਹੁੰਦਾ, ਮਗਰ ਕਿਉਂਕਿ ਮੈंने ਪਾਣੀ ਯੂਜ਼ ਕਰਿਆ ਉਹ ਸਾਰਾ ਪਾਣੀ ਫਰਕਟੋਸ ਜ਼ਿਆਦਾ ਹੁੰਦਾ, ਖੋਪੇ ਦੀ ਗਿਰੀ 'ਚ ਘੱਟ ਹੁੰਦਾ। ਜਿੰਨਾ ਸੁੱਕਿਆ ਹੋਇਆ ਖੋਪਾ, ਜਿਹਨੂੰ ਉਹ ਕਹਿੰਦੇ ਗਿਰੀ ਕਹਿੰਦੇ ਆ ਨਾ, ਗੋਲਾ ਕਹਿੰਦੇ ਗੋਲਾ, ਉਹਨਾਂ ਉਹਦੇ 'ਚ ਘੱਟ ਫਰਕਟੋਸ। ਅਸੀਂ ਤਾਂ ਇਹ ਦੁੱਧ ਵਰਤਦੇ ਹਾਂ ਜੇ ਅਸੀਂ ਵਰਤਣਾ ਹੋਵੇ। ਆਲਮੰਡ ਮਿਲਕ ਦੀ ਗੱਲ ਹੈ, ਹੁਣੇ ਪਹਿਲੀ ਰੈਸਪੀ ਤਾਂ ਚਲੋ ਇਹ ਹੋ ਗਈ ਕਿ ਹਨਾ ਆਲਮੰਡ ਮਿਲਕ ਸਿੰਪਲ ਜੀ ਗੱਲ ਹੈ, ਵੀਹ ਪੱਚੀ ਆਲਮੰਡ ਹੈ ਨਾ, ਦੋ ਕੁ ਮੁੱਠੀਆਂ ਆਲਮੰਡ ਨੂਨ ਤੇ ਨਿੰਬੂ ਵਾਲੇ ਪਾਣੀ 'ਚ ਭਿਓ ਕੇ ਰੱਖਤੇ ਇੱਕ ਰਾਤ, ਹਨਾ ਸੋਲਾਂ ਅਠਾਰਾਂ ਘੰਟੇ ਬਾਅਦ ਉਹ ਕੱਢਿਆ, ਉਹਨੂੰ ਧੋਇਆ, ਉਹਦੇ ਉੱਪਰ ਸਕਿਨ ਉਤਾਰੀ, ਇੱਕ ਵਾਰੀ ਫੇਰ ਧੋਇਆ, ਉਹਨੂੰ ਸਾਰੇ ਨੂੰ ਬਲੈਂਡਰ 'ਚ ਪਾ ਕੇ ਨਾ ਪੇਸਟ ਬਣਾ ਲਈ।
ਹੂੰ ਹੂੰ ਹੂੰ
ਪਹਿਲਾਂ ਇਕੱਲੇ ਆਮ ਆਲਮੰਡ, ਫਿਰ ਥੋੜਾ ਪਾਣੀ ਪਾਇਆ, ਫੇਰ ਰਗੜਤੇ, ਫਿਰ ਥੋੜਾ ਪਾਣੀ ਪਾਇਆ, ਫਿਰ ਰਗੜਤੇ, ਕਰਦੇ ਕਰਦੇ ਜਦ ਹੁਣ ਲੱਗਿਆ ਦੁੱਧ ਦਾ ਗਲਾਸ ਚੁੱਕਿਆ ਹੋ ਗਿਆ, ਗਲਾਸ ਤੋਂ ਵੱਧ ਹੋ ਗਿਆ, ਫਿਰ ਇਹਨੂੰ ਮਲਮਲ ਦੇ ਕੱਪੜੇ 'ਚ ਪਾ ਕੇ ਸਕੁਈਜ਼ ਕਰਕੇ ਇਹਦਾ ਸਾਰਾ ਕੱਢ ਲਓ। ਹੁਣ ਜਿਹੜਾ ਆਲਮੰਡ ਦਾ ਫੋਕਾ ਬਚ ਗਿਆ ਉਹ ਗੇਰਨਾ ਨਹੀਂ ਹੈ, ਉਹ ਬਹੁਤ ਸ਼ਾਨਦਾਰ ਚੀਜ਼ ਹੈ। ਉਹ ਤੁਸੀਂ ਰੋਟੀ 'ਚ ਪਾ ਲਓ, ਹੈਨਾ, ਬੇਸਨ ਦੀ ਰੋਟੀ 'ਚ ਪਾ ਲਓ। ਮੈਂ ਤਾਂ ਉਹਦਾ ਆਲਮੰਡ ਫਲਾਰ ਕਹਿੰਦੇ ਜੀ ਉਹਨੂੰ, ਉਹ ਬੜਾ ਮਹਿੰਗਾ ਵਿਕਦਾ, ਦੋ ਦੋ ਹਜ਼ਾਰ ਰੁਪਏ ਕਿਲੋ ਵਿਕਦਾ। ਮੈਂ ਉਹਦੇ ਨਾਲ ਬ੍ਰੈਡ ਵੀ ਬਣਾ ਲੈਂਦਾ, ਮਗਰ ਉਹ ਇੱਕ ਦਿਨ ਹੋਰ ਦੀ ਰੈਸਪੀ ਹੈ। ਤੇ ਹੁਣ ਤੁਹਾਡਾ ਬਣ ਗਿਆ ਦੁੱਧ, ਤਾਂ ਆਪਣੇ ਇੰਗਰੀਡੀਐਂਟ ਸਾਰੇ ਪੂਰੇ ਹੋ ਗਏ। ਚਲੋ ਜੀ, ਹੁਣ ਦੱਸਦੇ ਕਿਹੜੀ ਚੀਜ਼ ਕਿੰਨੇ ਚੀਜ਼ ਚਾਹੀਦੀ ਹੈ। ਪਾਣੀ ਚਾਹੀਦਾ ਆਪਾਂ ਨੂੰ ਛੇ ਚਮਚ,
ਠੀਕ ਹੈ,
ਤਿੰਨ ਟੇਬਲ ਸਪੂਨ, ਟੇਬਲ ਸਪੂਨ ਹੈ ਨਾ, ਤਿੰਨ ਟੇਬਲ ਸਪੂਨ ਸੌਰੀ ਛੇ ਟੇਬਲ ਸਪੂਨ ਪਾਣੀ ਆਪਾਂ ਨੂੰ ਤਿੰਨ ਟੇਬਲ ਸਪੂਨ ਚਾਹੀਦੀ ਹੈ ਹਲਦੀ, ਇੱਕ ਟੀ ਸਪੂਨ ਆਪਾਂ ਨੂੰ ਕਾਲੀ ਮਿਰਚ ਜਿਹੜੀ ਕਿ ਤਾਜ਼ੀ ਪੀਸੀ ਹੋਈ, ਤਾਜ਼ੀ,
ਹੂੰ ਇੱਕ ਟੀ ਸਪੂਨ ਯਾਨੀ ਕਿ ਉਹ ਹੋ ਗਈਆਂ ਅੱਠ ਦਸ ਬਾਰਾਂ ਪੰਦਰਾਂ
ਉਹ ਹੋ ਗਏ ਉਹਦੇ ਸਪੂਨ, ਠੀਕ ਹੈ।
ਦਾਣੇ।
ਅੱਧਾ ਇੰਚ ਦਾ ਪੀਸ ਜਿੰਜਰ ਦਾ, ਅੱਧਾ ਇੰਚ, ਮਾੜਾ ਵੱਡਾ ਨਹੀਂ, ਠੀਕ ਹੈ ਜੀ।
ਹੂੰ
ਹੋਰ ਆਪਾਂ ਨੂੰ ਕੀ ਚਾਹੀਦਾ, ਇੱਕ ਕੱਪ ਚਾਹੀਦਾ ਆਪਾਂ ਨੂੰ ਮਿਲਕ, ਚਾਹੇ ਉਹ ਕੋਕੋਨਟ ਮਿਲਕ ਹੈ ਜਿਹੜਾ ਕਿ ਸਭ ਤੋਂ ਸਵਾਦ ਲੱਗਦਾ ਹੈ, ਸੈਕਿੰਡ ਨੰਬਰ ਤੇ ਆਲਮੰਡ ਮਿਲਕ ਹੈ, ਅਗਰ ਤੀਜੇ ਨੰਬਰ ਤੇ ਮੈਂ ਨਹੀਂ ਰეკਮੈਂਡ ਕਰਦਾ ਦੁੱਧ ਹੈ, ਕਿਸੇ ਨੇ ਲੈਣਾ ਤਾਂ ਉਹਦੀ ਮਰਜ਼ੀ ਹੈ। ਆਪਾਂ ਨੂੰ ਅਗਰ ਤੁਹਾਨੂੰ ਥੋੜਾ ਮਿਠਾਸ ਪਸੰਦ ਹੈ ਤਾਂ ਪੰਜ ਸੱਤ ਪੱਤੇ ਸਟੀਵੀਆ ਦੇ, ਉਹ ਵੀ ਤਾਂ ਅਗਰ ਚਾਹੀਦਾ। ਨੈਕਸਟ ਚੀਜ਼ ਹੈ ਜੀ, ਅੱਧਾ ਟੀ ਸਪੂਨ ਆਪਾਂ ਨੂੰ ਚਾਹੀਦੀ ਜਿਹੜੀ ਇਹਦੀ ਪੇਸਟ, ਸੌਰੀ ਇਹਦਾ ਪਾਊਡਰ ਇਹਦਾ ਇਲਾਇਚੀ ਦਾ, ਜਿਹਨੂੰ ਆਪਾਂ ਕਹਿੰਦੇ ਕਾਰਡਮਨ, ਛੋਟੀ ਇਲਾਇਚੀ। ਤੇ ਆਪਾਂ ਨੂੰ ਚਾਹੀਦਾ ਥੋੜਾ ਜਿਹਾ, ਬਹੁਤ ਥੋੜਾ, ਇੱਕ ਚੁਟਕੀ ਤੋਂ ਵੀ ਬਹੁਤ ਬਹੁਤ ਇੱਕ ਚੁਟਕੀ ਸਿਨੇਮਨ। ਇਹ ਹੈਗੀ ਆਪਣੀ ਇੰਗਰੀਡੀਐਂਟਸ। ਹੁਣ ਕਰਨਾ ਕੀ ਹੈ ਕੁਲਵੰਤ ਜੀ, ਤੁਸੀਂ ਜੀ ਛੇ ਚਮਚ ਪਾਣੀ ਟੇਬਲ ਸਪੂਨ, ਤਿੰਨ ਟੀਸਪੂਨ ਆਪਣੀ ਚਾਹੀਦੀ ਹੈ ਟਰਮਰਿਕ, ਜਿਹਨੂੰ ਆਪਾਂ ਕਹਿੰਦੇ ਹਾਂ ਹਲਦੀ, ਲਕਡਾਊਨ ਟਰਮਰਿਕ ਹੋਏ ਤਾਂ ਬੈਸਟ ਹੈ। ਇਹਦੇ ਵਿੱਚ ਆਪਾਂ ਨੇ ਅੱਧਾ ਟੀਸਪੂਨ ਪਾ ਦੇਣੀ ਹੈ, ਸੌਰੀ ਇੱਕ ਟੀਸਪੂਨ, ਆਮ ਸੌਰੀ ਇੱਕ ਟੀਸਪੂਨ ਇਹ 'ਚ ਕਾਲੀ ਮਿਰਚ ਪੀਸੀ ਹੋਈ ਪਾ ਦੇਣੀ ਹੈ। ਉਸ ਤੋਂ ਬਾਅਦ ਅੱਧਾ ਇੰਚ ਦਾ ਪੀਸ ਚਾਹੀਦਾ ਆਪਾਂ ਨੂੰ ਉਹਦਾ ਗਾਰਲਿਕ ਦਾ, ਸੌਰੀ ਜਿੰਜਰ ਦਾ, ਉਹਨੂੰ ਪੇਸਟ ਬਣਾ ਲੈਣਾ। ਇਹ ਸਭ ਨੂੰ ਪਹਿਲਾਂ ਤਾਂ ਜਿੰਜਰ ਨੂੰ ਪੇਸਟ ਪਹਿਲੇ ਬਣਾ ਲਿਆ, ਹੁਣ ਇਹ ਸਭ ਨੂੰ ਇਕੱਠੇ ਪੇਸਟ ਬਣਾ ਲੈਣਾ ਤੁਹਾਨੂੰ ਚੰਗੀ ਤਰ੍ਹਾਂ। ਇਹ ਤੁਹਾਡੀ ਇੱਕ ਡਿਸ਼ ਤਿਆਰ ਹੋ ਗਈ। ਇਹ ਸਾਰੀ ਇੱਕ ਵਾਰੀ 'ਚ ਨਹੀਂ ਵਰਤਣੀ, ਇਹ ਆਪਾਂ ਨੇ ਪੰਜ ਸੱਤ ਕੱਪਾਂ ਜੋਗੀ ਬਣਾ ਕੇ ਰੱਖ ਲਈ। ਹੁਣ ਆਪਾਂ ਦੁੱਧ ਗਰਮ ਕਰ ਲਿਆ ਇੱਕ ਕੱਪ, ਮੇਰੇ ਹਿਸਾਬ ਨਾਲ ਤਾਂ ਕੋਕੋਨਟ ਮਿਲਕ ਵਧੀਆ ਹੋਏ। ਤੇ ਕਦੇ ਵੀ ਨਾ ਜਿਹੜੇ ਇਹੋ ਜਿਹੇ ਮਿਲਕ ਹੁੰਦੇ ਨੇ ਕੋਕੋਨਟ ਮਿਲਕ, ਆਲਮੰਡ ਮਿਲਕ, ਇਹਨੂੰ ਉਬਾਲੀ ਤੱਕ ਨਹੀਂ ਲਈਦਾ, ਕਿਉਂਕਿ ਇਹਨਾਂ 'ਚ ਚੰਗਾ ਵਿਟਾਮਿਨ ਈ ਵਗੈਰਾ। ਇਹਨੂੰ ਉੱਥੇ ਤੱਕ ਗਰਮ ਕਰੋ ਜਿੱਥੇ ਤੱਕ ਤੁਹਾਨੂੰ ਗਰਮ ਪਸੰਦ ਹੈ। ਉਬਾਲ ਕੇ ਜਿਵੇਂ ਆਪਾਂ ਦੁੱਧ ਨੂੰ ਉਬਾਲਦੇ ਹਾਂ ਨਾ, ਲੋਕੀ ਹਰ ਇੱਕ ਦੁੱਧ ਨੂੰ ਉਵੇਂ ਉਬਾਲ ਜਾਂਦੇ ਨੇ, ਨਾ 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 ਨਾ, ਉਹ ਦੁੱਧ ਨੂੰ ਉਹ ਉਬਾਲਿਆ ਜਾਂਦਾ, ਉਹਦੇ 'ਚ ਕੁਝ ਬੈਕਟੀਰੀਆ ਇਹੋ ਜਿਹੇ ਹੁੰਦੇ ਨੇ, ਪੈਰਾਸਾਈਟਸ ਹੁੰਦੇ ਨੇ, ਜਿਹੜਾ ਉਹਨੂੰ ਜਲਦੀ ਖਰਾਬ ਹੋਣ ਦਿੰਦਾ, ਤਾਂ ਉਹਨੂੰ ਬੁਲਾ ਉਬਾਲ ਦਿੰਦੇ ਆ। ਇਹਨੂੰ ਉਬਾਲਣ ਦੀ ਲੋੜ ਨਹੀਂ ਹੈ, ਇਹਨੂੰ ਇੰਨਾ ਗਰਮ ਕਰ ਲਓ ਤੁਹਾਡੇ ਪੀਣ ਜੋਗਾ ਹੋ ਜੇ, ਤੁਹਾਨੂੰ ਸਵਾਦ ਤਾਂ ਗਰਮ ਲੱਗੇ, ਉਬਾਲੀ ਨਹੀਂ ਦਵਾਣੀ ਇਹਨੂੰ। ਇਹ ਜੀ ਦੁੱਧ ਉਬਾਲਿਆ ਜੀ। ਹੁਣ ਜਿਹੜੀ ਪੇਸਟ ਬਣਾਈ ਹੈ ਕੁਲਵੰਤ ਜੀ, ਇਹਦਾ ਇੱਕ ਚੌਥਾਈ ਟੀਸਪੂਨ ਲੈਣਾ, ਸਿਰਫ ਇੱਕ ਚੌਥਾਈ ਟੀਸਪੂਨ ਇਸ ਪੇਸਟ ਦਾ ਲੈਣਾ ਤੇ ਉਹ ਇਹਦੇ ਚ ਘੋਲ ਦੇਣਾ ਇਸ ਮਿਲਕ 'ਚ। ਜਿਹੜੇ ਚਾਰ ਪੰਜ ਪੱਤੇ ਸਟੀਵੀਆ ਦੇ ਕਹੇ ਸੀ ਉਹਨਾਂ ਨੂੰ ਉਬਾਲਣਾ, ਦੋ ਦੋ ਬੂੰਦ ਸਟੀਵੀਆ ਦੇ, ਜਿੰਨਾ ਤੁਹਾਡਾ ਮਿੱਠੇ ਦੇ ਟੇਸਟ ਦੇ ਹਿਸਾਬ ਨਾਲ ਇਹਦੇ ਵਿੱਚ ਪਾ ਕੇ ਤੁਸੀਂ ਇਹਨੂੰ ਬਣਾ ਲੈਣਾ। ਹੁਣ ਜਿਹੜੇ ਲੋਕੀ ਗਲਤੀ ਕਰਦੇ ਨੇ ਇਸ ਤੇ ਆਪਾਂ ਨੇ ਦੇਖੋ ਤੁਸੀਂ, ਮੈਂ ਜਿਹੜੀ ਛੋਟੀ ਇਲਾਇਚੀ ਕਹੀ ਸੀ ਉਹ ਮੈਂ ਹਜੇ ਤੱਕ ਕਿਤੇ ਨਹੀਂ ਪਵਾਈ, ਉਹ ਇਹਦੇ ਉੱਪਰ ਪਾਣੀ ਹੈ, ਉਹਦੇ ਚ ਬਾਅਦ ਚੋਂ ਪਾਣੀ ਹੈ ਥੋੜੀ ਜਿਹੀ, ਜਿਵੇਂ ਉੱਪਰ ਸਪ੍ਰਿੰਕਲ ਕਰਦੇ ਹਾਂ, ਪਲੱਸ ਦਾਲਚੀਨੀ।
ਹੂੰ ਹੂੰ
ਛੋਟੀ ਇਲਾਇਚੀ ਨੂੰ ਦੇਖੇ ਤੁਸੀਂ ਕੋਲੋਂ ਜੀ ਚਾਹ ਬਣਾਉਂਦੇ ਹੋਣਗੇ ਲੋਕ, ਤਾਂ ਛੋਟੀ ਇਲਾਇਚੀ ਨੂੰ ਪਹਿਲਾਂ ਉਬਾਲ ਲਓ ਨਾ, ਉਹਦਾ ਫਲੇਵਰ ਟੇਸਟ ਚਲਾ ਜਾਂਦਾ। ਜੇ ਤੁਸੀਂ ਬਿਲਕੁਲ ਚਾਹ ਦੇ ਬਣਨ ਦੇ ਲਾਸਟ ਸਟੇਜ ਤੇ ਪਾਉਂਗੇ, ਉਹਦੇ ਚ ਉਹਦਾ ਤੱਤ, ਉਹਦਾ ਫਲੇਵਰ, ਉਹਦਾ ਟੇਸਟ ਰਹਿੰਦਾ, ਆਪਾਂ ਉਹਦਾ ਤੱਤ ਨਹੀਂ ਮਾਰਨਾ। ਤੇ ਐਂਡ 'ਚ ਪੀਣ ਲੱਗੇ ਉਹਦੇ ਉੱਪਰ ਇੱਕ ਅੱਧੀ ਚੁਟਕੀ ਸਿਨੇਮਨ ਦੀ, ਵਧੀਆ ਹੈ ਨਾ, ਆਪਾਂ ਨੇ ਬਹੁਤ ਸੋਹਣੀ ਕੁਆਲਿਟੀ ਦੀ ਸਿਨੇਮਨ ਮੰਗਾ ਕੇ ਰੱਖੀ ਹੋਈ। ਇਹ ਜੀ ਇਹ ਤੁਹਾਡਾ ਇੱਕ ਗੋਲਡਨ ਮਿਲਕ ਬਣ ਗਿਆ। ਹੁਣ ਇਹਦਾ ਪਹਿਲਾ ਫਾਇਦਾ ਕੁਲਵੰਤ ਜੀ, ਇਹਦੇ 'ਚ ਜਿਵੇਂ ਆਪਾਂ ਕਹਿੰਦੇ ਗਰਮੀ ਪ੍ਰੋਡਿਊਸ ਕਰਨ ਲਈ ਥੋੜੀ ਜਿਹੀ ਉਹ ਹੈ, ਕਿਉਂਕਿ ਇਹਦੇ 'ਚ ਕੈਲਰੀਜ਼ ਚੰਗੀਆਂ ਨੇ। ਜਿਹੜਾ ਬੰਦਾ ਸਰਦੀ 'ਚ ਪੀਂਦੇ ਹੋ ਤਾਂ ਐਂ ਲੱਗਦਾ ਗਰਮੈਸ਼ ਆ ਗਈ, ਕਿਉਂਕਿ ਸਪਾਈਸਿਸ ਇਹਦੇ 'ਚ, ਇਹ ਸਾਰੀਆਂ ਸਪਾਈਸਿਸ ਨੇ। ਦੂਜੀ ਗੱਲ ਜਿਹੜੀ ਕਿ ਮੇਰੇ ਨੂੰ ਪਸੰਦ ਹੈ, ਜਿਹਨੂੰ ਵੀ ਢਿੱਡ ਦੇ ਨਾਲ ਕੋਈ ਰੋਗ ਹੈ, ਢਿੱਡ ਦਾ ਸਪੈਸ਼ਲੀ, ਜਿਹੜਾ ਜਿੰਜਰ ਹੈ ਨਾ, ਉਹ ਢਿੱਡ ਨੂੰ ਨੌਜ਼ੀਆ ਹੋਵੇ, ਬੱਤ ਆਉਂਦੇ ਹੋਣ, ਢਿੱਡ 'ਚ ਅਨਈਜ਼ੀਨੈਸ ਰਹਿੰਦੀ ਹੋਵੇ, ਉਹਦੇ ਲਈ ਅੰਮ੍ਰਿਤ ਹੈ। ਲਓ ਜੀ ਅਗਲੀ ਚੀਜ਼ ਟਰਮਰਿਕ। ਟਰਮਰਿਕ ਦੇ ਤਾਂ ਐਂਟੀ ਕੈਂਸਰ ਬੈਨੀਫਿਟ ਇੰਨੇ ਨੇ। ਜੇ ਟਰਮਰਿਕ ਦੇ ਵਿੱਚ ਕੀ ਹੁੰਦਾ, ਕੁਰਕੁਮਿਨ। ਕੁਰਕੁਮਿਨ ਆਪਣੇ ਜਿਹੜੀ ਆਂਤੜਾਂ ਦੇ ਕੋਈ ਵੀ ਰੋਗ ਨੂੰ, ਜਿਹੜੇ ਆਪਾਂ ਕਹਿੰਦੇ ਇੰਟੈਸਟਾਈਨ ਦੇ ਪ੍ਰੋਬਲਮਸ ਨੂੰ, ਆਈ ਬੀ ਐਸ ਹੋਵੇ, ਲੀਕੀ ਗੱਟ ਹੋਵੇ, ਸੀਬੋ ਹੋਵੇ, ਹੈਨਾ, ਇਹਨਾਂ 'ਚ ਬਹੁਤ ਹੈਲਪਫੁਲ ਹੈ। ਇਨਫਲੇਮੇਸ਼ਨ ਹੋਵੇ, ਇਨਫਲੇਮੇਸ਼ਨ ਆਪਾਂ ਕਹਿੰਦੇ ਜਿਵੇਂ ਸੋਜਸ ਆ ਜਾਂਦੀ ਕਈਆਂ ਦੀ ਆਂਤੜਾਂ 'ਚ, ਟਰਮਰਿਕ ਦੇ ਐਂਟੀਸੈਪਟਿਕ, ਐਂਟੀਬਾਇਓਟਿਕ, ਹੈ ਨਾ, ਇਹੋ ਜਿਹੇ ਇਹੋ ਜਿਹੇ ਫਾਇਦੇ ਨੇ ਕਿ ਚਾਹੇ ਕੱਟੇ ਤੇ ਲਾ ਲਓ, ਚਾਹੇ ਕੱਟੇ ਸੱਟ ਲੱਗੀ ਤੇ ਖਾ ਲਓ। ਟਰਮਰਿਕ ਆਪਣੀ ਹਲਦੀ, ਤੇ ਹਲਦੀ ਵੀ ਬੈਸਟ ਕੁਆਲਿਟੀ ਦੀ ਅਸੀਂ ਕਹਿੰਦੇ ਕਿਹੜੀ, ਲੱਕੜਾਂ ਟਰਮਰਿਕ, ਉਹਦੇ ਚ ਕਰਕਮਿਨ ਜ਼ਿਆਦਾ ਹੁੰਦੀ ਹੈ, ਤਾਂ ਇਹ ਬੈਨੀਫਿਟ ਹੈ। ਹੁਣ ਆ ਗਈ ਕਾਲੀ ਮਿਰਚ। ਕਾਲੀ ਮਿਰਚ ਦਾ ਸਭ ਤੋਂ ਪਹਿਲਾ ਬੈਨੀਫਿਟ ਹੈ ਜੀ, ਇਹ ਤੁਹਾਡੀ ਬਾਡੀ 'ਚ ਬਾਕੀ ਚੀਜ਼ਾਂ ਦੀ ਐਬਜ਼ੌਰਪਸ਼ਨ ਨੂੰ ਦੋ ਸੌ ਦੋ ਹਜ਼ਾਰ ਗੁਣਾ ਵਧਾ ਦਿੰਦੀ ਹੈ, ਕਿਉਂਕਿ ਇਹਦੇ 'ਚ ਪਾਈਪਰਨ ਹੈ। ਤਾਂ ਜਿਹੜੀ ਚੰਗੀਆਂ ਚੀਜ਼ਾਂ ਤੁਸੀਂ ਲਈਆਂ, ਟਰਮਰਿਕ ਹੈ, ਆਹ ਆਪਣਾ ਜਿੰਜਰ ਹੈ, ਜੋ ਵੀ ਚੀਜ਼ਾਂ ਪਾਈਆਂ, ਉਹਨਾਂ ਦੀ ਅਬਿਲਿਟੀ ਟੂ ਅਬਜ਼ੌਰਬ ਦੋ ਹਜ਼ਾਰ ਗੁਣਾ ਵੱਧ ਗਈ। ਕਾਲੀ ਮਿਰਚ ਦੇ ਉਹਦਾ ਬਹੁਤ ਬੈਨੀਫਿਟ ਹੈ, ਜਿਹਨੂੰ ਆਪਾਂ ਪੰਜਾਬੀ ਚ ਕਹਿੰਦੇ, ਆਪਣੇ ਇੱਕ ਵਰਡ ਹੈ ਬਾਏ, ਕਿ ਬਾਏ ਨੂੰ ਮਾਰਦੀ ਹੈ, ਬੈ ਨੂੰ ਮਾਰਦੀ ਹੈ, ਹਨਾ। ਚਾਈਨੀਜ਼ ਚੀ ਕਹਿੰਦੇ ਇਸ ਵਰਡ ਨੂੰ, ਕਿ ਉਹ ਇੱਕ ਜਿਵੇਂ ਆਪਾਂ ਕਹਿੰਦੇ ਕੋਈ ਪੁਰਾਣੀ ਚੀਜ਼ ਖਾ ਲਈ, ਬਹੀ ਚੀਜ਼ ਖਾ ਲਈ, ਉਹ ਤੁਹਾਨੂੰ ਰਿਐਕਸ਼ਨ ਕਰਦੀ ਹੈ, ਉਹ ਗੈਸ ਕਰਦੀ ਹੈ। ਇਹ ਕਾਲੀ ਮਿਰਚ ਉਹਦੇ ਚ ਬੈਸਟ ਚੀਜ਼ ਆ। ਜਿਵੇਂ ਲੋਕਾਂ ਦੇ ਮੂੰਹ ਚੋਂ ਰਾਤ ਨੂੰ ਥੁੱਕ ਨਿਕਲ ਜਾਂਦਾ, ਉਹਨਾਂ ਨੂੰ ਦੇਣਾ ਸ਼ੁਰੂ ਕਰ ਦੋ, ਦੋ ਦਿਨਾਂ ਚ ਸੈੱਟ ਆ ਜਾਂਦਾ। ਕਿਉਂ? ਉਹਨਾਂ ਦੇ ਅੰਦਰ ਕੋਈ ਨਾ ਕੋਈ ਡਾਈਜੈਸ਼ਨ ਇਸ਼ੂ ਚੱਲ ਰਿਹਾ। ਕਾਲੀ ਮਿਰਚ ਦੇ ਇੰਨੇ ਬੈਨੀਫਿਟ ਨੇ ਜੀ। ਜਿਹੜੀ ਪਾਈਪਰਿਨ ਹੈ ਨਾ, ਇਹ ਵੀ ਬਹੁਤ ਜ਼ਿਆਦਾ ਐਕਸਪਲੋਰਡ ਆਈਟਮ ਹੈ। ਕੁਲਵੰਤ ਜੀ, ਇੱਕ ਟਾਈਮ ਸੀ, ਮੈंने ਸਟੱਡੀ ਕਰੀ ਸੀ ਇੱਕ ਵਾਰੀ, ਕਹਿੰਦੇ ਜਦੋਂ ਰੁਪਈਆ ਜਾਂ ਪੈਸਾ ਇਨਵੈਂਟ ਨਹੀਂ ਹੋਇਆ ਸੀ, ਇੰਗਲੈਂਡ ਦੇ ਵਿੱਚ ਕਾਲੀ ਮਿਰਚ ਕਿਰਾਏ ਦੇ ਵਿੱਚ ਐਜ਼ ਉਹ ਦਿੱਤਾ ਜਾਂਦਾ ਸੀ ਕਿ ਜੇ ਤੁਸੀਂ ਦੋ ਹਫ਼ਤੇ ਕਿਤੇ ਘਰ ਰਹਿਣਾ ਤਾਂ ਚਾਰ ਦਾਣੇ ਕਾਲੀ ਮਿਰਚ ਦੇ, ਕਿਉਂਕਿ ਇਹਨਾਂ ਕੋਲ ਸਪਾਈਸਿਸ ਨਹੀਂ ਸੀ। ਯਾਦ ਕਰੋ, ਅੰਗਰੇਜ਼ ਇੰਡੀਆ ਆਏ ਕਿਉਂ ਸੀ? ਈਸਟ ਇੰਡੀਆ ਸਪਾਈਸ ਕੰਪਨੀ ਸੀਗੀ, ਜਿਹੜੀ ਕੰਪਨੀ ਸੀਗੀ, ਉਹ ਸਪਾਈਸ ਟ੍ਰੇਡ ਕਰਨ ਲਈ ਆਏ ਸੀਗੇ। ਤਾਂ ਆਪਣੇ ਕੋਲ ਸਪਾਈਸਾਂ ਦਾ ਭਰਮਾਰ ਵਧੀਆ। ਤਾਂ ਇਸ 'ਚ ਅਗਲੀ ਚੀਜ਼ ਹੈ ਕਿ ਕਾਲੀ ਮਿਰਚ, ਕਾਲੀ ਮਿਰਚ ਬਹੁਤ ਸ਼ਾਨਦਾਰ ਚੀਜ਼ ਹੈ ਜੀ, ਤਾਂ ਆਪਾਂ ਨੂੰ ਯੂਜ਼ ਕਰਨੀ ਹੈ। ਮੈਂ ਹਰ ਇੱਕ ਚੀਜ਼ ਯੂਜ਼ ਕਰਨ ਨੂੰ ਕਹਿਣਾ। ਜਿਹੜਾ ਜਿੰਜਰ ਹੈ, ਇਹ ਮੈਂ ਦੱਸਿਆ ਤਾਂ ਇਹ ਸਭ ਤੋਂ ਪਹਿਲਾਂ ਢਿੱਡ ਦੀ ਟਰਬਲਸ, ਨੋਜ਼ੀਆ, ਹੈ ਨਾ, ਇਹ ਕਈ ਲੋਕਾਂ ਨੂੰ ਘਮੇਰ ਚੜ੍ਹਦੀ ਨਹੀਂ ਜਲਦੀ ਜਲਦੀ ਘਮੇਰ ਚੜ੍ਹ ਜਾਂਦੀ ਹੈ, ਉਹ ਤੋਂ ਬਚਾਉਂਦਾ ਇਹ ਜਿੰਜਰ। ਸਟਮਕ ਲਈ, ਸਟਮਕ ਦੀ ਦਿੱਕਤ ਲਈ ਬੈਸਟ ਚੀਜ਼ ਹੈ। ਠੀਕ ਹੈ ਜੀ। ਅਗਲੀ ਚੀਜ਼ ਆ ਗਈ ਜੀ ਆਪਣੀ ਕੋਕੋਨਟ ਮਿਲਕ। ਕੋਕੋਨਟ ਮਿਲਕ ਦੇ ਵਿੱਚ ਬਹੁਤ ਵਧੀਆ ਕੀ ਹੈ? ਫੈਟ ਹੈ। ਸਭ ਤੋਂ ਵਧੀਆ ਚੀਜ਼ ਹੈ ਫੈਟ, ਜਿਹੜਾ ਕਿ ਕੋਕੋਨਟ ਆਇਲ ਚ ਜਾਂਦਾ, ਵਰਨਾ ਇਹਦੇ ਚ ਕੀ ਹੈ? ਐਮਸੀਟੀ ਆਇਲ ਹੈ। ਉਹ ਦੋਨੋਂ ਚੀਜ਼ਾਂ ਕੀ ਕਰਦੀਆਂ ਨੇ ਜੀ? ਤੁਹਾਡੇ ਬ੍ਰੇਨ ਨੂੰ ਸਿੱਧੀ ਐਨਰਜੀ ਤੇ ਪਾਵਰ ਦਿੰਦੇ ਆ। ਕੁਲਵੰਤ ਜੀ, ਇੱਕ ਛੋਟੀ ਰਿਸਰਚ ਹੈ ਜੀ, ਜਿਹੜੇ ਲੋਕੀ ਫੈਟ ਖਾਣ ਤੋਂ ਡਰਾਉਂਦੇ ਨਾ ਕਿ ਫੈਟ ਨਹੀਂ ਖਾਣਾ, ਫੈਟ ਨਹੀਂ ਖਾਣਾ, ਉਹਨਾਂ ਨੂੰ ਹਾਸੇ ਵਾਲੀ ਗੱਲ ਹੈ, ਅਗਰ ਤੁਸੀਂ ਹਿਊਮਨ ਡਾਈਟ 'ਚ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖੋ, ਸਭ ਤੋਂ ਜ਼ਿਆਦਾ ਫੈਟ ਵਾਲੀ ਡਾਈਟ ਹਿਊਮਨ ਡਾਈਟ 'ਚ ਪਤਾ ਕੀ ਹੈ ਜੀ? Mother's milk. ਉਹ ਪਤਾ ਕਦ ਲੈਂਦੇ ਆਪਾਂ? ਜਦੋਂ ਬ੍ਰੇਨ ਬਣਨਾ ਹੁੰਦਾ ਹੈ, ਕਿਉਂਕਿ ਬ੍ਰੇਨ ਕਿਸ ਚੀਜ਼ ਦਾ ਬਣਿਆ ਕੁਲਵੰਤ ਜੀ? ਕੋਲੈਸਟਰੋਲ ਦਾ।
ਕੋਲੈਸਟਰੋਲ ਦਾ ਬਣਿਆ, ਕੋਲੈਸਟਰੋਲ।
ਤੇ ਫੈਟ ਤੋਂ ਕੀ ਬਣਦਾ? ਗੁੱਡ ਕੋਲੈਸਟਰੋਲ, ਮਾੜਾ ਨਹੀਂ। ਤਾਂ ਮੈਂ ਜਿਹੜੇ ਲੋਕੀ ਫੈਟ ਖਾਣ ਤੋਂ ਡਰਦੇ ਆ, ਮੈਂ ਉਹਨਾਂ ਨੂੰ ਹਮੇਸ਼ਾ ਇੱਕ ਚੀਜ਼ ਦੱਸਣਾ ਚਾਹੁੰਦਾ, ਤੁਹਾਨੂੰ ਗਲਤ ਚੀਜ਼ ਤੋਂ ਡਰਾਇਆ ਜਾ ਰਿਹਾ ਹੈ। ਜਿਹੜਾ ਫੈਟ ਬਣਦਾ ਗੰਦੀ ਚੀਜ਼ਾਂ ਨਾਲ, ਉਹ ਕਿਹੜਾ ਹੈ? ਸ਼ੂਗਰ, ਕੋਲਡ ਡਰਿੰਕਾਂ, ਬੱਤੇ, ਕਾਰਬੋਹਾਈਡਰੇਟਸ, ਇਹ ਤੋਂ ਬਣਦਾ ਗੰਦਾ ਫੈਟ, ਜਿਹੜਾ ਕਿ ਜਾਂਦਾ ਨਹੀਂ। ਚੰਗਾ ਫੈਟ ਜਿਹਦੇ ਤੋਂ ਕੋਲੈਸਟਰੋਲ ਵਧੀਆ ਵਾਲਾ, ਜਿਹਦੇ ਤੋਂ ਹਾਰਮੋਨਸ ਬਣਦੇ, ਤੋਂ ਬ੍ਰੇਨ ਬਣਦਾ, ਉਹ ਅੱਛੇ ਫੈਟਸ ਹੈ। ਤਾਂ ਕੋਕੋਨਟ ਮਿਲਕ 'ਚ ਪਹਿਲੀ ਚੀਜ਼ ਹੈ ਆਹ। ਦੂਜੀ ਚੀਜ਼ ਹੈ ਕੋਕੋਨਟ ਮਿਲਕ 'ਚ ਲਿਊਰਿਕ ਐਸਿਡ। ਕੁਲਵੰਤ ਜੀ, ਉਹ ਵੀ ਚੀਜ਼ ਕਹੀ ਚੀਜ਼ ਹੈ ਜਿਹੜੀ ਸਿਰਫ ਮਦਰਸ ਮਿਲਕ 'ਚ ਮਿਲਦੀ ਹੈ।
ਹੋਰ ਕਿਸੇ ਚੀਜ਼ 'ਚ ਨਹੀਂ ਮਿਲਦਾ। ਮੈਂ ਸ਼ਾਇਦ ਵਰਡ ਐਗਜ਼ੈਕਟਲੀ ਸਹੀ ਨਹੀਂ ਪ੍ਰੋਨਾਂਸ ਕਰ ਰਿਹਾ, ਮਗਰ ਆਪਣੀ ਮਦਰ ਦੇ ਮਿਲਕ 'ਚ ਤੇ ਕੋਕੋਨਟ ਮਿਲਕ ਤੋਂ ਇਲਾਵਾ ਉਹ ਚੀਜ਼ ਕਦੇ ਕਿਤੇ ਨਹੀਂ ਮਿਲਦੀ। ਇਹੋ ਜਿਹਾ ਐਸਿਡ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਅਗਰ ਕੋਕੋਨਟ ਮਿਲਕ ਹੈ ਤਾਂ ਗੁੱਡ ਹੈ, ਅਗਰ ਕੋਕੋਨਟ ਮਿਲਕ ਨਹੀਂ ਹੈ ਤਾਂ ਆਲਮੰਡ ਮਿਲਕ ਹੈ। ਆਲਮੰਡ ਮਿਲਕ 'ਚ ਵਿਟਾਮਿਨ ਈ ਬਹੁਤ ਸੋਹਣਾ ਹੁੰਦਾ, ਉਹਦੇ 'ਚ ਹੋਰ ਬਹੁਤ ਸੋਹਣੇ ਤੱਤ ਨੇ, ਉਹਦੇ 'ਚ ਵੀ ਅੱਛੇ ਫੈਟ ਸੋਲੂਬਲ ਵਿਟਾਮਿਨਸ ਨੇ। ਤੀਜੀ ਚੀਜ਼, ਅਗਰ ਤੁਸੀਂ ਕਹਿੰਦੇ ਹੋ ਦੁੱਧ ਪੀਣਾ ਹੀ ਹੈ, ਅਗਰ ਆਰਗੈਨਿਕ ਗਾਂ ਦਾ ਦੁੱਧ ਹੈ ਤਾਂ ਉਸ 'ਚ ਬਹੁਤ ਅੱਛਾ ਬੈਕਟੀਰੀਆ ਹੁੰਦਾ, ਜਿਹੜਾ ਆਰਗੈਨਿਕ ਗਾਂ ਦਾ, ਢੁੱਠ ਵਾਲੀ ਗਾਂ ਦਾ ਦੁੱਧ, ਜਿਹਨੂੰ ਆਪਾਂ ਮਾਂ ਦਾ ਕਹਿੰਦੇ ਤਾਂ ਹੀ ਕਿਉਂਕਿ ਉਹ ਲਾਈਫ ਗਿਵਿੰਗ ਬੈਕਟੀਰੀਆ, ਤੇ ਉਹਨੂੰ ਵੀ ਮੈਂ ਬਹੁਤ ਜ਼ਿਆਦਾ ਉਬਾਲ ਉਬਾਲ ਕੇ ਫਰਿੱਜ 'ਚ ਰੱਖਣ ਤੋਂ ਇਲਾਵਾ ਯੂਜ਼ ਕਰਨ ਨੂੰ ਨਹੀਂ ਕਹੂੰਗਾ, ਕਿਉਂਕਿ ਉਹ ਜਿੰਨੀ ਵਾਰੀ ਉਬਾਲਾ ਗਰਮ ਕਰਦਾ ਉਹਦੇ 'ਚ ਅੱਛੇ ਬੈਕਟੀਰੀਆ ਮਰੀ ਜਾਂਦਾ ਹਨਾ। ਉਬਾਲਣਾ ਜ਼ਰੂਰੀ ਹੈ ਕਿਉਂਕਿ ਉਸ 'ਚੋਂ ਕਈ ਚੀਜ਼ਾਂ ਮਾਰਨੀਆਂ ਨੇ। ਨੈਕਸਟ ਚੀਜ਼ ਹੈ ਕੁਲਵੰਤ ਜੀ, ਜਿਹੜੀ ਆਪਾਂ ਨੇ ਕਹੀ, ਇਹਨੂੰ ਆਪਾਂ ਕਹਿੰਦੇ ਸਿਨੇਮਨ। ਸਿਨੇਮਨ ਬਹੁਤ ਮਹਿੰਗੀ ਕਿਉਂ ਹੈ? ਇਹਦੇ Health ਤੇ ਬਹੁਤ ਬੈਨੀਫਿਟਸ ਨੇ, ਇਹਦੇ ਉੱਪਰ ਅਲੱਗ ਵੀਡੀਓ ਕਰੀ ਜਾ ਸਕਦੀ ਹੈ ਕੱਲੀ ਸਿਨੇਮਨ ਦੇ ਉੱਪਰ, ਹਨਾ।
ਬਿਲਕੁਲ।
ਸਿਨੇਮਨ ਇੱਕ ਤਰ੍ਹਾਂ ਦੀ ਐਂਟੀ ਇਨਫਲੇਮੇਟਰੀ ਹੈ, ਹਨਾ, ਇਹ ਇਮਿਊਨਿਟੀ ਵਧਾਉਂਦੀ ਹੈ। ਤੇ ਜਿਹੜੀ ਚੀਜ਼ ਹੈ ਕੁਲਵੰਤ ਜੀ, ਕਾਰਡਮਨ, ਕਾਰਡਮਨ ਜਿਹਨੂੰ ਆਪਾਂ ਕਹਿੰਦੇ ਛੋਟੀ ਇਲਾਇਚੀ, ਇਕੱਲਾ ਫਲੇਵਰ ਨਹੀਂ ਹੈ, ਹੈਨਾ, ਇਹਦੇ 'ਚ ਬਹੁਤ ਵਧੀਆ ਜਿਵੇਂ ਆਪਾਂ ਕਹਾਂਗੇ ਕਿ ਸਪਾਈਸ ਹੈ।
ਹੂੰ ਹਾਂਜੀ।
ਸਪਾਈਸਿਸ ਦਾ ਫਾਇਦਾ ਕੀ ਹੁੰਦਾ? ਪਹਿਲੀ ਗੱਲ ਗਰਮੈਸ਼ ਦਿੰਦੇ ਆ ਸਰੀਰ ਨੂੰ, ਹੈਨਾ, ਇੱਕ ਤਰ੍ਹਾਂ ਦੀ it has a warm effect on the body. ਜਿਵੇਂ ਕਿ ਮੌਸਮ ਹੈ ਤਾਂ ਇਹ ਕੋਲਡ, ਕਫ, ਫਲੂ ਇਹੀ ਚੀਜ਼ਾਂ ਤੋਂ ਬਚਾਉਂਦਾ। ਜਿਹੜੀ ਵੱਡੀ ਇਲਾਇਚੀ ਹੁੰਦੀ ਹੈ ਉਹ ਤਾਂ ਇਸ ਤੋਂ ਵੀ ਸਟਰੋਂਗ ਹੁੰਦੀ ਹੈ, ਮਗਰ ਆਪਾਂ ਛੋਟੀ ਇਲਾਇਚੀ ਦੀ ਗੱਲ ਕਰ ਰਹੇ ਹਾਂ।
ਹੂੰ
ਤਾਂ ਇਹ ਸਾਰਿਆਂ ਨੂੰ ਆਪਾਂ ਨੂੰ ਕੰਬੀਨੇਸ਼ਨ ਨੂੰ ਇਕੱਠਾ ਕਰਕੇ ਜਿਹੜਾ ਫਾਇਦਾ ਲੈਣਾ ਉਹਦਾ ਅਲੱਗ ਹੀ ਮਜ਼ਾ। ਹੁਣ ਉਹਦੇ ਚ ਕੀ ਕੀ ਆ ਗਿਆ? ਪਹਿਲੀ ਚੀਜ਼, ਇਹ ਫਲੂ ਕੋਲਡ ਨਹੀਂ ਹੋਣ ਦਿੰਦੀ ਕਿਉਂਕਿ ਇਹ ਇਮਿਊਨਿਟੀ ਵਧਾਉਂਦੀ ਹੈ ਇਹ ਡਰਿੰਕ, ਪਹਿਲੀ ਚੀਜ਼। ਦੂਜੀ ਚੀਜ਼, ਇਹ ਐਂਟੀ ਇਨਫਲੇਮੇਟਰੀ ਹੈ, ਚਾਹੇ ਤੁਹਾਡੇ ਢਿੱਡ 'ਚ ਸੋਜਸ ਹੈ, ਚਾਹੇ ਤੁਹਾਡੀ ਆਂਦਰਾਂ 'ਚ ਸੋਜਸ ਹੈ, ਚਾਹੇ ਤੁਹਾਡੇ ਗੋਡੇ ਮੋਢੇ ਕਿਤੇ ਸੋਜਸ ਹੈ, ਇਨਫਲੇਮੇਸ਼ਨ ਜਿਹਨੂੰ ਆਪਾਂ ਕਹਿੰਦੇ ਹਾਂ ਨਾ, ਬਿਨਾਂ ਗੱਲ ਦੀ ਸੋਜਸ ਹੈ ਜਾਂ ਦਰਦ ਹੈ, ਉਹਨੂੰ ਇਹ ਘਟਾਉਂਦਾ। ਤਾਂ ਜੋੜਾਂ ਦੇ ਦਰਦ 'ਚ ਹੈਲਪ ਕਰੇਗਾ, ਹਿੱਪ ਦੁਖਦਾ ਹੈ, ਮੋਢੇ ਦੁਖਦੇ ਨੇ, ਉਹ ਠੰਡ ਲੱਗੀ ਜਾਂਦੀ ਬਿਨਾਂ ਗੱਲੋਂ, ਉਸ 'ਚ ਹੈਲਪ ਕਰੇਗਾ। ਨੈਕਸਟ ਜੀ, ਇਹ ਵੈਰੀ ਗੁੱਡ ਫॉर ਡਾਈਜੈਸ਼ਨ ਹੈ। ਜੇ ਤੁਹਾਨੂੰ ਕੋਈ ਪਾਚਨ ਕਿਰਿਆ 'ਚ ਪ੍ਰੋਬਲਮ ਹੈ, ਇਹ ਉਸ 'ਚ ਬਹੁਤ ਸੋਹਣਾ ਕੰਮ ਕਰਦਾ, ਕਿਉਂਕਿ ਇਹਦੇ ਜਿਹੜੇ ਸਾਰੇ ਪ੍ਰੋਡਕਟ ਮਿਲ ਕੇ ਕੰਮ ਕਰ ਰਹੇ ਨੇ, ਇਹ ਡਾਈਜੈਸ਼ਨ ਨੂੰ ਐਨਹਾਂਸ ਕਰ ਰਹੇ। ਤਾਂ ਹੋਰ ਫਾਇਦਾ ਕੀ ਹੈ? ਜੋ ਚੰਗੀਆਂ ਚੀਜ਼ਾਂ ਤੁਸੀਂ ਖਾ ਰਹੇ ਹੋ ਉਹ ਲੱਗਣਗੀਆਂ, ਕਿਉਂਕਿ ਉਹ ਲੱਗਣਗੀਆਂ ਤੁਹਾਡੀ ਇਮਿਊਨਿਟੀ ਵਧੇਗੀ, ਤੁਹਾਨੂੰ ਬਿਨਾਂ ਗੱਲੋਂ ਬਿਮਾਰ ਨਹੀਂ ਹੋਵੋਗੇ ਬਾਰ-ਬਾਰ। ਠੀਕ ਹੈ ਜੀ। ਇਹ very good for brain health ਹੈ ਜੀ, ਬ੍ਰੇਨ ਦੀ Health ਲਈ ਬਹੁਤ ਸੋਹਣਾ ਹੈ। ਤੇ ਜਿਹੜੇ ਬੱਚਿਆਂ ਨੂੰ ਪੜ੍ਹਾਈ 'ਚ ਦਿਲ ਨਹੀਂ ਲੱਗਦਾ, ਪੜ੍ਹਿਆ ਯਾਦ ਨਹੀਂ ਰਹਿੰਦਾ, ਜਾਂ ਫਿਰ ਕੰਸੰਟਰੇਸ਼ਨ ਨਹੀਂ ਹੈ, ਇੱਧਰ ਉੱਧਰ ਸਾਰਾ ਦਿਨ ਹੈ ਨਾ, ਦਿਮਾਗ ਜਾਂ ਕਿਸੇ ਹੋਰੇ ਪਾਸੇ ਹੈ, ਉਸ 'ਚ ਹੈਲਪ ਕਰੇਗਾ ਬ੍ਰੇਨ Health 'ਚ। ਠੀਕ ਹੈ ਜੀ। ਇਹ ਇਹ ਕੀ ਬੋਨਸ ਲਈ, ਇਹਨਾਂ ਦੀ ਹੱਡੀਆਂ ਨਹੀਂ ਦੁਖਦੀਆਂ ਹੁੰਦੀਆਂ ਕਿ ਹਾਏ ਹੱਡੀਆਂ ਹੀ ਦੁਖਦੀਆਂ ਨੇ, ਉਹਦੇ ਲਈ ਬਹੁਤ ਬਹੁਤ ਵਧੀਆ। ਨੈਕਸਟ, ਜਿਨ੍ਹਾਂ ਦੇ ਮਸਲ ਦੁਖਦੇ ਨੇ, ਡੌਲੇ ਦੁਖਦੇ ਨੇ, ਪਿੰਜਰੀਆਂ ਦੁਖਦੀਆਂ ਨੇ, ਹੈ ਨਾ, ਗੋਡ ਆਹ ਦੁਖਦੇ ਨੇ, ਪੱਟ ਦੁਖਦੇ ਨੇ, ਜਿਨ੍ਹਾਂ ਦੇ ਮਸਲਸ ਚੇਕ ਹੁੰਦੀ ਹੈ, ਉਹਦੇ ਲਈ ਬਹੁਤ ਵਧੀਆ ਚੀਜ਼ ਹੈ। ਤਾਂ ਇਹ ਇਹਦੇ ਜਿਵੇਂ ਕਹਿੰਦੇ ਕੰਬਾਈਨਡ ਬੈਨੀਫਿਟਸ ਨੇ। ਆਫ ਕੋਰਸ ਅਗਰ ਆਪਾਂ ਸਿਰਫ ਕੋਈ ਇਹਨਾਂ ਚਾਰਾਂ ਚ ਪੰਜਾਂ ਚੋਂ ਇੱਕ ਚੀਜ਼ ਲੈ ਲਈਏ, ਉਹ ਇਕੱਲੇ ਹੀ ਬਹੁਤ ਬੈਨੀਫੀਸ਼ੀਅਲ ਨੇ। ਅਗਰ ਆਪਾਂ ਸਿਰਫ ਹਲਦੀ ਲੈ ਲਈਏ, ਹਲਦੀ, ਮੈਂ ਕਹਿੰਦਾ ਦੰਦਾਂ ਤੋਂ ਲੈ ਕੇ ਆਂਤੜਾਂ ਦੇ ਐਂਡ ਤੱਕ ਹਲਦੀ ਦਾ ਹਰ ਇੱਕ ਜਗ੍ਹਾ ਤੇ ਬੈਨੀਫਿਟ ਹੈ ਨਾ। ਆਪਾਂ ਹਲਦੀ ਦੇ ਜਿਹੜੀ ਉਹ ਬਣਦੇ ਸੀ, ਦੰਤ ਮੰਜਨ ਬਣਦੇ ਸੀ, ਹਲਦੀ ਨਾਲ ਬਣਦੇ ਸੀ। ਕਿਉਂ? ਬੈਕਟੀਰੀਆ ਨਹੀਂ ਜੰਮ ਦਿੰਦਾ। ਜੇ ਬੈਕਟੀਰੀਆ ਨਹੀਂ ਜੰਮਦਾ ਤਾਂ ਉਰੇ ਦੰਦਾਂ ਦੀ ਸੜਨ ਨਹੀਂ ਹੁੰਦੀ, ਜਿਹੜੀ ਉਰੇ ਜਾਂਦੇ ਹੋਏ ਸਾਰੇ ਨੂੰ ਕੋਟ ਕਰਕੇ ਜਾ ਰਹੀ ਹੈ, ਉੱਥੇ ਕੋਈ ਬੈਕਟੀਰੀਆ, ਕੋਈ ਇਨਫੈਕਸ਼ਨ ਨਹੀਂ ਰਹਿ ਸਕਦੀ। ਢਿੱਡ ਨੂੰ ਇਹ ਇਨਫਲੇਮੇਸ਼ਨ ਤੋਂ ਬਚਾਉਂਦੀ ਹੈ। ਤਾਂ ਅਗਰ ਤੁਹਾਡੇ ਕਈ ਲੋਕਾਂ ਨੂੰ ਹੁੰਦਾ ਨਾ ਕਿ ਅਲਸਰ ਹੋ ਗਿਆ ਜਾਂ ਅਲਸਰ ਨਾ ਹੋ ਜੇ, ਉਹ ਚੀਜ਼ਾਂ 'ਚ ਹੈਲਪ ਕਰਦੀ ਹੈ। ਆਂਤੜਾਂ ਦੀ ਕੋਈ ਵੀ ਬਿਮਾਰੀ ਹੈ ਉਸ 'ਚ ਹਲਦੀ, ਜਿਹਨੂੰ ਆਪਾਂ ਟਰਮਰਿਕ ਕਹਿੰਦੇ ਹਾਂ, ਤੇ ਉਹਦਾ ਐਕਟਿਵ ਇੰਗਰੀਡੀਐਂਟ ਕੁਰਕੁਮਿਨ, ਉਹ ਬਹੁਤ ਹੀ ਬਹੁਤ ਅੰਮ੍ਰਿਤ ਵਰਗੇ ਹੋਣੇ। ਬਸ ਚੀਜ਼ਾਂ ਇਹ ਆਖਣੀਆਂ ਕਿ ਮੈਂ ਨਹੀਂ ਕਹਿੰਦਾ ਕਿ ਇੱਕੋ ਦਿਨ ਬਣਾ ਕੇ ਜਿੰਨੀ ਕੌਲੀ ਬਣਾਈ ਸਾਰੀ ਇੱਕੋ ਦਿਨ 'ਚ ਨਹੀਂ ਪੀ ਜਾਣੀ, ਹਨਾ। ਕਿਤੇ ਪਤਾ ਲੱਗੇ ਕਿ ਸਵਾਦ ਸਵਾਦ ਦੇ ਚੱਕਰ 'ਚ ਛੇ ਕੱਪ ਪੀ ਗਏ, ਠੰਡ ਸੀ ਰਜਾਈ 'ਚ ਬੈਠੇ ਫਿਲਮ ਦੇਖੀ ਗਏ, ਨਾਲੇ ਛੇ ਸੱਤ ਕੱਪ ਪੀ ਗਏ। ਇੱਕ ਤੋਂ ਦੋ ਕੱਪ ਡੇਲੀ ਪੀਏ ਜਿਹੜੇ ਉਹ ਬਹੁਤ ਹੈ ਮੇਰੇ ਹਿਸਾਬ ਨਾਲ, ਬਹੁਤ ਹੈ ਫਿਰ ਵੀ। ਤੇ ਅਗਰ ਦੁੱਧ ਲੈ ਰਹੇ ਹੋ, ਕੋਸ਼ਿਸ਼ ਕਰੋ ਆਲਮੰਡ ਮਿਲਕ ਜਾਂ ਕੋਕੋਨਟ ਮਿਲਕ ਆਪ ਬਣਾਇਆ ਜਾਏ, ਸਸਤਾ ਵੀ ਹੈ ਤੇ ਬੈਨੀਫੀਸ਼ੀਅਲ ਜ਼ਿਆਦਾ ਹੈ, ਕਿਉਂਕਿ ਤੁਸੀਂ ਆਪਣੇ ਅੱਖਾਂ ਦੇ ਸਾਹਮਣੇ ਉਹ ਚੀਜ਼ ਬਣਾਈ ਹੈ, ਉਹਦੇ ਵਰਗਾ ਕੋਈ ਮਜ਼ਾ ਨਹੀਂ ਹੈ। ਬਸ ਇਹ ਹੋਏ ਕਿ ਆਲਮੰਡ ਅਗਰ ਖਰੀਦੀਓ ਤਾਂ ਵਧੀਆ ਕੁਆਲਿਟੀ ਦੇ ਹੋਣ। ਮੈਂ ਮਾਮਰਾ ਯੂਜ਼ ਕਰਕੇ ਖੁਸ਼ ਹਾਂ, ਤਾਂ ਆਪ ਕਸ਼ਮੀਰ ਤੋਂ ਉਹ ਕਰਦੇ ਹਾਂ ਨਾ, ਸੋਰਸ ਕਰਦੇ ਹਾਂ ਵਧੀਆ ਕੁਆਲਿਟੀ ਦਾ ਮਾਮਰਾ। ਤਾਂ ਦੁੱਧ ਆਪ ਬਣਾਇਆ ਹੋਵੇ। ਇਸ ਤੋਂ ਇਲਾਵਾ ਹੋਰ ਕੋਈ ਪ੍ਰੀਕਾਸ਼ਨ ਇਸ 'ਚ ਮੇਰੇ ਹਿਸਾਬ ਨਾਲ ਕੋਈ ਨਹੀਂ। ਹਾਂ, ਜਿਹੜੇ ਲੋਕਾਂ ਨੂੰ ਗੱਟ ਦੀ ਪ੍ਰੋਬਲਮ ਹੈ, ਅਗਰ ਗੱਟ ਦੀ ਦਿੱਕਤ ਹੈ ਤਾਂ ਦੁੱਧ ਫਿਰ ਤਾਂ ਕੋਕੋਨਟ ਮਿਲਕ ਜਾਂ ਆਲਮੰਡ ਮਿਲਕ ਹੀ ਹੋਵੇ, ਕਿਉਂਕਿ ਅਗਰ ਤੁਸੀਂ ਦੂਜਾ ਮਿਲਕ ਲੈਣ ਲੱਗੇ, ਜਿਹੜਾ ਗਾਂ ਦਾ ਦੁੱਧ ਲੈ ਲਿਆ, ਤੇ ਤੁਹਾਨੂੰ ਪਹਿਲਾਂ ਹੀ ਗੱਟ 'ਚ ਕੋਈ ਪ੍ਰੋਬਲਮ ਹੈ, ਉਹ ਤੁਹਾਨੂੰ ਹੋਰ ਪ੍ਰੋਬਲਮ ਕਰ ਸਕਦਾ ਹੈ। ਜਿਹੜਾ ਮਿਲਕ 'ਚ ਕੇਸੀਨ ਹੁੰਦਾ ਨਾ, ਇੱਕ ਪ੍ਰੋਟੀਨ ਹੁੰਦਾ ਕੇਸੀਨ, ਉਹ ਇਨਫਲੇਮੇਸ਼ਨ ਕਰਦਾ। ਜਿਹੜੇ ਲੋਕਾਂ ਨੂੰ ਗੈਸ ਜ਼ਿਆਦਾ ਬਣਦੀ ਹੈ ਜਾਂ ਗੱਟ ਦੀ ਪ੍ਰੋਬਲਮ ਹੈ, ਉਹਨਾਂ ਨੂੰ ਤਾਂ ਬਿਲਕੁਲ ਨਹੀਂ। ਵੈਸੇ ਅਗਰ ਤੁਸੀਂ ਮੇਰੇ ਤਰੀਕੇ ਨਾਲ ਚੱਲਦੇ ਹੋ ਤਾਂ ਮਿਲਕ ਲਾਸਟ ਆਪਸ਼ਨ ਵੀ ਨਹੀਂ ਹੈ ਮੇਰੇ ਲਈ। ਆਪ ਹੀ ਬਣਾਓ ਕੋਕੋਨਟ ਮਿਲਕ ਜਾਂ ਆਲਮੰਡ ਮਿਲਕ। ਜੀ
ਜੀ ਬਿਲਕੁਲ ਜੀ। ਤੇ ਜਿੱਦਾਂ ਤੁਸੀਂ ਇਹ ਸਾਰੀਆਂ ਗੱਲਾਂ ਦੱਸੀਆਂ ਨੇ, ਥੋੜ੍ਹੀ ਜਾਣਕਾਰੀ ਜਿਹੜੀ ਹੈ ਫਟਾਫਟ ਦੇ ਵਿੱਚ ਮੈਂ ਵੀ ਬੋਲ ਦਿੰਦਾ ਹੈਗਾ। ਇਹਦੇ ਵਿੱਚ ਇੱਕ ਤਾਂ ਇਹ ਐਂਟੀਆਕਸੀਡੈਂਟ ਹੁੰਦੀ ਹੈ।
ਹਾਂਜੀ
ਐਂਟੀਆਕਸੀਡੈਂਟ ਕੋਈ ਵੀ ਚੀਜ਼ ਹੋਵੇਗੀ ਉਹ ਅੰਦਰੋਂ ਆਕਸੀਡੇਟਿਵ ਸਟ੍ਰੈਸ ਜਿਹੜਾ ਬਾਡੀ ਦਾ ਘਟਾਉਂਦੀ ਹੈਗੀ ਹੈ ਤੇ ਨਾਲ ਨਾਲ ਜਿਹੜਾ ਹੈਗਾ ਉਹ ਤਣਾਅ ਤੋਂ ਮੁਕਤ ਕਰਦੀ ਹੈ, ਤੇ ਇਸ ਦੇ ਨਾਲ ਜਿਹੜਾ ਇਹ ਇਮਿਊਨਿਟੀ ਸਿਸਟਮ ਜਿਹੜਾ ਬਾਡੀ ਦਾ ਇਮਿਊਨ ਸਿਸਟਮ ਹੈ ਉਸ ਨੂੰ ਜਿਹੜਾ ਉਹ ਵਧੀਆ ਕਰ ਦਿੰਦੀ ਹੈ, ਤੇਜ਼ ਕਰ ਦਿੰਦੀ ਹੈ।
ਜੀ
ਨੰਬਰ ਦੋ ਦੇ ਉੱਤੇ ਜਿਹੜਾ ਇਨਫਲੇਮੇਸ਼ਨ ਹੈਗੀ ਹੈ, ਸੋਜਿਸ਼ ਹੈਗੀ ਹੈ ਜਾਂ ਇਸ ਨੂੰ ਜੋੜਾਂ ਦਾ ਦਰਦ ਹੈਗਾ, ਉਹਦੇ ਵਾਸਤੇ ਇਹ ਇੱਕ ਰਾਮਬਾਣ ਜਿਹੜਾ ਇਹ ਜਿਹੜੀ ਗੋਲਡਨ ਮਿਲਕ ਜਿਹੜਾ ਇਹ ਮੰਨਿਆ ਜਾਂਦਾ ਹੈਗਾ। ਇਹਦੇ 'ਚ ਬਹੁਤ ਸਾਰੇ ਬੈਨੀਫਿਟ ਜਿਹੜੇ ਨੇ ਮਿਲਦੇ ਨੇ, ਕਿਉਂਕਿ ਇਹਦੇ 'ਚ ਅਦਰਕ ਹੈ, ਦਾਲਚੀਨੀ ਹੈ ਤੇ ਇਹ ਦੁੱਧ ਜਿਹੜੇ ਹੈਗੇ ਨੇ ਇਹਦੇ ਜਿੱਦਾਂ ਤੁਸੀਂ ਦੱਸਿਆ ਹੈਗਾ ਇਹਦੇ 'ਚ ਕਾਫੀ ਸਾਰੇ ਸੋਜਨ ਰੋਧੀ ਜਿਹੜੇ ਨੇ ਉਹ ਗੁਣ ਪਾਏ ਜਾਂਦੇ ਨੇ ਤੇ ਲਿਹਾਜ਼ਾ ਇਹ ਜੋੜਾਂ ਦਰਦਾਂ ਨੂੰ ਘਟਾਉਂਦੀ ਹੈਗੀ ਹੈ। ਯਾਦਾਸ਼ਤ ਤੇ ਦਿਮਾਗ ਦੀ ਸ਼ਕਤੀ ਨੂੰ ਜਿਹੜਾ ਉਹਨੂੰ ਵਧਾਉਂਦੀ ਹੈਗੀ। ਜਿਸ ਤਰ੍ਹਾਂ ਤੁਸੀਂ ਦੱਸਿਆ ਤਣਾਅ ਮੁਕਤ ਹੋਏਗਾ ਤਾਂ ਯਾਦਾਸ਼ਤ ਜਿਹੜੀ ਹੈ, ਜਿੰਨੀ ਆਪਾਂ ਇਹ 'ਚ ਇਹ ਕਹਿ ਸਕਦੇ ਹਾਂ ਵੀ ਡਿਮੈਂਸ਼ੀਆ ਜਾਂ ਅਲਜ਼ਾਈਮਰ ਵਰਗੇ ਅਲਜ਼ਾਈਮਰ ਵਰਗੇ ਰੋਗ ਜਿਹੜੇ ਨੇ ਉਹਨਾਂ ਤੋਂ ਵੀ ਜਿਹੜਾ ਛੁਟਕਾਰਾ ਮਿਲਦੇ ਆ।
ਹੂੰ ਬ੍ਰੇਨ health.
ਹਲਦੀ ਦੇ ਵਿੱਚ ਕਰੁਕਮਿਨ ਹੈਗਾ ਜੀ, ਕਰੁਕਮਿਨ ਕੰਟੈਂਟ ਹੁੰਦਾ, ਤੇ ਕਰੁਕਮਿਨ ਜਿਹੜਾ ਹੈਗਾ ਉਹ ਮੂਡ ਨੂੰ ਬੜਾ ਵਧੀਆ ਕਰਦਾ ਹੈਗਾ, ਉਹ ਕੈਂਸਰ ਦੇ ਰੋਗਾਂ ਤੋਂ ਬਚਾਉਂਦਾ ਹੈਗਾ ਇਨਸਾਨ ਨੂੰ। ਉਹ ਬਹੁਤ ਸਾਰੇ ਜਿਹੜੇ ਹਲਦੀ ਦੇ ਵਿੱਚ ਜਿਹੜੇ ਜਿੱਦਾਂ ਵੀ ਗੁਣ ਹੈਗੇ ਨੇ, ਉਹ ਸਾਰੇ ਦੇ ਸਾਰੇ ਬੈਨੀਫਿਟ ਜਿਹੜੇ ਨੇ ਉਹਦੇ ਵਿੱਚੋਂ ਬਾਡੀ ਨੂੰ ਮਿਲਣਗੇ। ਹਾਰਟ ਦੀਆਂ ਪ੍ਰੋਬਲਮਾਂ ਜਿਹੜੀਆਂ ਨੇ ਉਹਦੇ ਕਰਕੇ ਵੀ ਜਿਹੜਾ ਇਹ ਫਾਇਦੇਮੰਦ ਹੋਏਗਾ। ਮੋਟਾਪਾ ਜਿਹੜਾ, ਇਸ ਤੋਂ ਇਲਾਵਾ ਸ਼ੂਗਰ, ਜੇ ਕਿਸੇ ਨੂੰ ਹਾਈ ਸ਼ੂਗਰ ਹੈਗੀ ਹੈ ਤਾਂ ਉਹਦੇ ਵਿੱਚ ਵੀ ਇਹ ਬੈਨੀਫੀਸ਼ੀਅਲ ਜਿਹੜਾ ਇਹ ਮੰਨਿਆ ਜਾਂਦਾ ਹੈਗਾ। ਇਸ ਤੋਂ ਇਲਾਵਾ ਕੈਂਸਰ ਦਾ ਮੈਂ ਦੱਸ ਚੁੱਕਿਆ ਵੀ ਕੈਂਸਰ ਦੇ ਖਤਰੇ ਤੋਂ ਵੀ ਬਚਾਉਂਦਾ ਹੈਗਾ। ਇਹਦੇ ਵਿੱਚ ਐਂਟੀ ਬੈਕਟੀਰੀਅਲ ਹੁੰਦਾ, ਐਂਟੀ ਫੰਗਲ ਹੁੰਦਾ, ਕਿਉਂਕਿ ਹਲਦੀ ਹੈ ਇਹਦੇ ਵਿੱਚ, ਐਂਟੀ ਵਾਇਰਸ ਹੁੰਦਾ, ਐਂਟੀ ਅਲਰਜਿਕ ਹੁੰਦਾ। ਹਲਦੀ ਦੇ ਵਿੱਚ ਪਤਾ ਨਹੀਂ ਕੀ ਕੀ ਹੈਗਾ। ਤੇ ਜਿਨ੍ਹਾਂ ਲੋਕਾਂ ਨੂੰ ਸਰਦੀ ਦੇ ਵਿੱਚ ਇਹ ਸਰਦੀ, ਜ਼ੁਕਾਮ, ਛਿੱਕਾਂ ਇਸ ਤਰ੍ਹਾਂ ਦੀ ਪ੍ਰੋਬਲਮ ਹੈਗੀ, ਐਲਰਜੀ ਦੀਆਂ ਪ੍ਰੋਬਲਮਸ ਹੈਗੀਆਂ ਨੇ, ਤੇ ਉਹ ਜਿਹੜੀਆਂ ਆਪਣੇ ਆਪ ਦੇ ਵਿੱਚ ਇੱਕ ਕਾਫੀ ਬੈਨੀਫੀਸ਼ੀਅਲ ਜਿਹੜੀ ਹੈ ਉਹ ਚੀਜ਼ ਮੰਨੀ ਜਾਂਦੀ ਹੈ। ਅਦਰਕ ਜਿਹੜਾ ਜੇ ਆਪਾਂ ਪਾਉਂਦੇ ਹਾਂ ਇਹਦੇ ਵਿੱਚ ਤਾਂ ਉਹ ਇਹ ਅਦਰਕ ਨੂੰ ਜੇ ਪਾਉਂਦੇ ਹੋ ਤਾਂ ਇਹਦੇ ਵਿੱਚ ਪਾਚਨ ਕਿਰਿਆ ਨੂੰ ਜਿਹੜਾ ਇਹ ਸੁਧਾਰ ਕਰਦਾ ਹੈਗਾ, ਪਾਚਨ ਕਿਰਿਆ ਨੂੰ ਵੀ ਵਧੀਆ ਬਣਾਉਂਦਾ। ਨਾਲੇ ਨਾਲੇ ਜਿਹੜਾ ਨਾੜੀਆਂ ਦੇ ਵਿੱਚ ਜਿਹੜਾ ਨਾਈਟ੍ਰਿਕ ਆਕਸਾਈਡ ਜੇ ਅਗਰ ਵਿੱਚੋਂ ਪੈਦਾ ਹੁੰਦਾ ਤਾਂ ਇਹ ਬਲੋਕੇਜਿਸ ਨੂੰ ਵੀ ਜਿਹੜਾ ਉਹ ਘਟਾਉਣ ਦੇ ਵਿੱਚ ਮਦਦ ਕਰਦਾ, ਬਲੋਕੇਜਿਸ ਖਤਮ ਕਰਨ ਦੇ ਵਿੱਚ ਮਦਦ ਕਰਦਾ। ਤੇ ਐਂਡ ਦੇ ਵਿੱਚ ਮੈਂ ਦੱਸਾਂ ਵੀ ਇਹਦੇ ਵਿੱਚ ਕੈਲਸ਼ੀਅਮ ਹੁੰਦਾ, ਵਿਟਾਮਿਨ ਡੀ ਦੇ ਵਿੱਚ ਵੀ ਇਹਦੇ ਵਿੱਚ ਇੱਕ ਇੱਕ ਸੋਰਸ ਮੰਨਿਆ ਜਾਂਦਾ, ਤੇ ਕੈਲਸ਼ੀਅਮ ਹੱਡੀਆਂ ਵਾਸਤੇ ਤੇ ਵਿਟਾਮਿਨ ਡੀ ਜਿਹੜਾ ਉਹ ਪੂਰੀ ਬਾਡੀ ਦੇ ਵਿੱਚ ਕਿੱਥੇ ਕਿੱਥੇ ਕੰਮ ਕਰਦਾ ਇਹ ਹੁਣ ਕਿਸੇ ਤੋਂ ਲੁਕਿਆ ਨਹੀਂ ਹੈਗਾ।
ਹੂੰ
ਲਿਹਾਜ਼ਾ ਗੋਲਡਨ ਮਿਲਕ ਜਿਹੜਾ ਰਵਿੰਦਰ ਸਿੰਘ ਜੀ ਨੇ ਜਿਹੜੀ ਅੱਜ ਚੀਜ਼ ਦੱਸੀ ਹੈਗੀ ਹੈ, ਇਹਦੇ ਨਾਲ ਮੈਂ ਬਿਲਕੁਲ ਸਹਿਮਤ ਹਾਂ। ਕੀ ਤੁਸੀਂ ਜਿਹੜੀਆਂ ਮੈਂ ਚੀਜ਼ਾਂ ਦੱਸੀਆਂ ਨੇ, ਕੀ ਤੁਸੀਂ ਵੀ ਇਹਦੇ ਨਾਲ ਸਹਿਮਤ ਹੈਗੇ ਹੋ?
ਹੰਡਰਡ ਪਰਸੈਂਟ ਕੁਲਵੰਤ ਜੀ। ਨਾਲੇ ਇੱਕ ਚੀਜ਼ ਭੁੱਲ ਗਿਆ ਮੈਂ, ਕਈ ਲੋਕ ਇਹ ਬਣਾ ਕੇ ਖੁਸ਼ ਨਹੀਂ ਹੈ, ਤਾਂ ਆਪਣੇ ਕੋਲ ਇੱਕ ਪ੍ਰੋਡਕਟ ਹੈ, ਉਹਦਾ ਨਾਮ ਹੈ ਹਲਦਾ ਅੰਮ੍ਰਿਤ।
ਹੂੰ
ਉਸ ਦੇ ਵਿੱਚ ਇਹ ਸਾਰੀ ਚੀਜ਼ਾਂ ਪਲੱਸ ਇੱਕ ਚੀਜ਼ ਐਕਸਟਰਾ ਵੀ ਹੈ, ਉਹਦੇ ਵਿੱਚ ਜੈਫਲ ਵੀ ਪਾਇਆ ਹੋਇਆ ਆਪਾਂ ਨੇ, ਬਹੁਤ ਥੋੜਾ ਜਿਹਾ, ਜ਼ਿਆਦਾ ਨਹੀਂ ਖਾਈਦਾ ਜੈਫਲ।
ਹੂੰ
ਤਾਂ ਅਗਰ ਕੋਈ ਬੰਦਾ ਆਪ ਨਹੀਂ ਬਣਾਉਣਾ ਚਾਹੁੰਦਾ ਤੇ ਚਾਹੁੰਦਾ ਬਣਿਆ ਬਣਾਇਆ ਮਿਲ ਜੇ, ਤਾਂ ਆਪਸ਼ਨ ਹੈਗੀ ਹੈ, ਉਹ ਹਲਦਾ ਅੰਮ੍ਰਿਤ ਨਾਮ ਦਾ ਆਪਣਾ ਬਹੁਤ ਸੋਹਣਾ ਇੱਕ ਮਿਕਸਚਰ ਆਉਂਦਾ, ਉਹ ਵੀ ਸਾਰੀ ਚੀਜ਼ਾਂ ਇਸ ਤੋਂ ਹੀ ਬਣਿਆ ਹੋਇਆ।
ਹੂੰ ਹੂੰ
ਮਗਰ ਜਿਹੜੀ ਤੁਸੀਂ ਗੱਲਾਂ ਕਹੀ ਕੁਲਵੰਤ ਜੀ, ਬਿਲਕੁਲ ਸਹੀ ਨੇ। ਲਸਣ, ਸੌਰੀ, ਜਿਵੇਂ ਅਦਰਕ ਦੇ ਬਾਰੇ ਤੁਸੀਂ ਕਿਹਾ ਹੈ ਨਾ, ਇਹ ਤੇ ਹਲਦੀ ਬਾਰੇ ਇਕੱਲੇ ਇਕੱਲੇ ਵੀਡੀਓ ਬਣ ਸਕਦੀ ਹੈ, ਕੱਲਾ ਕੱਲਾ ਸਬਜੈਕਟ ਹੈ।
ਬਿਲਕੁਲ ਬਣ ਸਕਦਾ, ਬਿਲਕੁਲ।
ਆਪਾਂ ਤਾਂ ਇਹਦੀ ਸਿਰਫ ਫਾਇਦੇ ਲੈ ਰਹੇ ਹਾਂ ਕੰਬਾਈਨਡ ਇਕੱਠੇ ਜੀ।
ਹੂੰ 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 ਬਹੁਤ ਸ਼ੁਕਰੀਆ ਜੀ। ਤੇ ਮੈਨੂੰ ਲੱਗਦਾ ਕਿ ਤੁਹਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਸਾਰਿਆਂ ਨੂੰ ਪਸੰਦ ਆਏਗੀ। ਤੇ ਜਾਂਦੇ ਜਾਂਦੇ ਹੁਣ ਆਪਣਾ ਨੰਬਰ ਤੇ ਆਪਣੀ ਡਿਟੇਲਸ ਦੇ ਦਿਓ ਤਾਂ ਕਿ ਜੇ ਕੋਈ ਹਲਦਾ ਅੰਮ੍ਰਿਤ ਮੰਗਾਉਣਾ ਚਾਹਵੇ ਤਾਂ ਤੁਹਾਡੇ ਤੋਂ ਮੰਗਾ ਸਕਦਾ, ਜਾਂ ਫਿਰ ਤੁਹਾਡੇ ਤੋਂ ਕੋਚ ਟ੍ਰੇਨਿੰਗ ਜਾਂ Health ਕੋਚਿੰਗ ਲੈਣਾ ਚਾਹਵੇ ਤਾਂ ਉਹ ਵੀ ਸੰਪਰਕ ਕਰ ਸਕਦਾ।
ਜੀ ਜੀ ਕੁਲਵੰਤ ਜੀ, ਜ਼ਰੂਰ। ਜੇ ਕੋਈ ਪ੍ਰੋਡਕਟ ਇੰਟਰਸਟਿਡ ਹੈ ਜੀ ਤਾਂ ਨੰਬਰ ਲਿਖ ਲਓ ਪਚਾਸੀ ਪਚਾਨਵੇਂ ਪਝੱਤਰ ਚਾਲੀ ਨੱਬੇ, ਪਚਾਸੀ ਪਚਾਨਵੇਂ ਪਝੱਤਰ ਚਾਲੀ ਨੱਬੇ। ਦੂਜਾ ਨੰਬਰ ਹੈ ਜੀ ਬਿਆਸੀ ਅੱਠ ਸੌ ਸੱਤਰ ਚੌਦਾਂ ਇੱਕ ਸੌ ਛਿਆਹਠ, ਬਿਆਸੀ ਅੱਠ ਸੌ ਸੱਤਰ ਚੌਦਾਂ ਇੱਕ ਸੌ ਛਿਆਹਠ। ਤੀਜਾ ਨੰਬਰ ਹੈ ਜੀ ਸੱਤ ਨੌਂ ਅੱਠ eight six one one two one one eight, seven nine eight six one one two one one eight। ਜੇ ਤੁਸੀਂ ਕੋਚ ਬਣਨਾ ਚਾਹੁੰਦੇ ਹੋ, ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਹੈ nine triple eight four seven five triple zero, ਅਠਾਨਵੇਂ ਅੱਠ ਸੌ ਚੁਰਾਸੀ ਪਝੱਤਰ ਹਜ਼ਾਰ ਜੀ।
ਬਹੁਤ ਬਹੁਤ ਧੰਨਵਾਦ ਜੀ, ਤੇ ਉਮੀਦ ਕਰਦੇ ਹਾਂ ਕਿ ਇੱਦਾਂ ਦੀਆਂ ਵੀਡੀਓਜ਼, ਇੱਦਾਂ ਦੀ ਖੋਜ, ਇੱਦਾਂ ਦੀ ਰੈਸਿਪੀਜ਼ ਵਾਲੀਆਂ ਵੀਡੀਓ ਜਿਹੜੀਆਂ ਨੇ ਤੁਸੀਂ ਲੈ ਕੇ ਹੋਰ ਵੀ ਆਓਗੇ ਸਾਡੇ ਦਰਸ਼ਕਾਂ ਦੇ ਅੱਗੇ ਤੇ ਉਹ ਇਸ ਤੋਂ ਲਾਭ ਲੈਣਗੇ। ਬਹੁਤ ਬਹੁਤ ਸ਼ੁਕਰੀਆ।
ਜੀ, Most welcome.
ਸੋ ਅਸੀਂ ਆਪਣਾ ਕੰਮ ਕਰ ਦਿੱਤਾ ਜੀ। ਗੋਲਡਨ ਮਿਲਕ ਯਾਨੀ ਕਿ ਹਲਦਾ ਅੰਮ੍ਰਿਤ, ਜਿਹਦੇ ਜਿਹਨੂੰ ਰਵਿੰਦਰ ਸਿੰਘ ਜੀ ਨੇ ਨਾਮ ਦਿੱਤਾ, ਤੇ ਇਹਦੇ ਬਾਰੇ ਅਸੀਂ ਪੂਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖ ਦਿੱਤੀ ਹੈ। ਹੁਣ ਅੱਗੇ ਫਰਜ਼ ਤੁਹਾਡਾ ਹੈ ਕਿ ਇਸ ਰੈਸਪੀ ਨੂੰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ। ਲਿਹਾਜ਼ਾ ਫਟਾਫਟ ਫੋਨ ਚੱਕੋ, ਫਟਾਫਟ ਉਹ ਮਾਧਿਅਮ ਲੱਭੋ ਜਿਸ ਤਰ੍ਹਾਂ ਤੁਸੀਂ ਇਸ ਵੀਡੀਓ ਨੂੰ ਅੱਗੇ ਫਾਰਵਰਡ ਕਰਕੇ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਸਕਦੇ ਹੋ। ਤੇ ਜੇ ਤੁਹਾਡੇ ਵੱਲੋਂ ਫਾਰਵਰਡ ਕੀਤੀ ਗਈ ਵੀਡੀਓ, ਅੱਗੇ ਭੇਜੀ ਗਈ ਵੀਡੀਓ ਕਿਸੇ ਇੱਕ ਨੇ ਵੀ ਦੇਖੀ ਤੇ ਉਸ ਨੂੰ ਫਾਇਦਾ ਹੋਇਆ, ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ channel news Asia Punjabi, news Asia Hindi, Awaze Punjab, Facebook page news Asia Punjabi ਤੇ ਫੇਸਬੁੱਕ ਪੇਜ ਨਿਊਜ਼ ਏਸ਼ੀਆ ਹਿੰਦੀ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।